ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਣਧੀਰ ਸਿੰਘ ਹੈ ਜੀ।
ਕੀ ਕੰਮ ਕਰਦੇ?
ਅਸੀਂ ਨਗਰ ਨਿਗਮ ਦੇ ਮੁਲਾਜ਼ਮ ਹੈ ਜੀ।
ਇਹ ਐਕਸੀਡੈਂਟ ਹੋਇਆ, ਕੀ ਕਾਰਨ ਕੀ ਹੋਇਆ, ਕਿਸ ਤਰ੍ਹਾਂ?
ਇਹ ਐਕਸੀਡੈਂਟ ਹੈ, ਉਧਰੋਂ ਓਵਰ ਸਪੀਡ ਤੋਂ ਗੱਡੀ ਆਈ ਜੀ ਤੇ ਗੱਡੀ ਆ ਕੇ ਸਾਡਾ ਟਰੈਕਟਰ ਕੰਮ ਕਰਕੇ ਗਲੀਆਂ ਦੇ ਵਿੱਚੋਂ ਕੰਮ ਕਰਦਾ ਸੀਗਾ, ਉਧਰੋਂ ਕੰਮ ਕਰਕੇ ਇੱਧਰ ਦੀ ਮੁੜ ਕੇ ਪਟੇਲ ਨਗਰ ਨੂੰ ਜਾ ਰਿਹਾ ਸੀਗਾ ਜੀ ਤੇ ਉਹ ਵਿੱਚ ਆ ਕੇ ਓਵਰ ਸਪੀਡ ਦੇ ਵਿੱਚ ਆ ਕੇ ਸਾਡੀ ਟਰਾਲੀ ਦੇ ਵਿੱਚ ਵੱਜ ਗਈ।
ਇੱਕ ਟਰੈਕਟਰ ਤਾਂ ਸਲਿੱਪ ਰੋਡ ਤੇ ਖੜਾ ਤੇ ਗੱਡੀ ਉਧਰ ਹੀ
ਹਾਂਜੀ, ਉਧਰੋਂ ਓਵਰ ਸਪੀਡ ਤੇ ਆ ਕੇ ਫਿਰ ਵਿੱਚ ਵੱਜ ਗਈ ਜੀ।
ਫਿਰ ਵੀ ਸਲਿੱਪ ਰੋਡ ਤੇ ਆ ਗਈ?
ਹਾਂਜੀ, ਸਲਿੱਪ ਰੋਡ ਤੇ ਆ ਗਈ।
ਕਾਰਨ ਕੀ ਹੋਇਆ ਵੀ ਇੱਧਰ ਆਉਣ ਦਾ ਉਹਦਾ?
ਪਤਾ ਨਹੀਂ ਜੀ, ਜਦੋਂ ਅਸੀਂ ਇੱਧਰ ਆਏ ਤਾਂ ਉਧਰੋਂ ਵਾਹਵਾ ਸਪੀਡ ਤੇ ਗੱਡੀ ਸੀਗੀ। ਉਹ ਕੁਦਰਤੀ ਬਸ ਜਿਹੜੇ ਇੱਥੇ ਖੜੇ ਸੀ ਸਾਈਡ ਤੇ ਹੋ ਗਏ, ਉਹਦੇ ਵਿੱਚ ਵੱਜ ਕੇ ਹੀ ਇਹ ਆ ਦੇਖੋ ਕਿੱਡਾ ਵੱਡਾ ਹਾਦਸਾ ਹੋ ਗਿਆ। ਟਰਾਲੀ ਦਾ ਹਿੱਸਾ ਜਿਹੜਾ ਚੱਕ ਕੇ ਪਰੇ ਮਾਰਿਆ, ਟਰੈਕਟਰ ਦਾ ਜਿਹੜਾ ਰਿਮ ਹੈ ਉਹ ਵਿੰਗਾ ਕਰਤਾ ਜੀ।
ਫਿਰ ਤਾਂ ਹੋਰ ਵੀ ਵੱਡਾ ਹਾਦਸਾ ਹੋ ਸਕਦਾ ਜੇ ਕੋਈ ਬੰਦੇ ਪਾਸੇ ਨਾ ਹੋਵੇ।
ਹਾਂ, ਹੋ ਸਕਦਾ ਸੀਗਾ। ਚਲੋ ਜਾਨੀ ਮਾਲੀ ਤੋਂ ਨੁਕਸਾਨ ਤੋਂ ਬਚਤ ਰਹਿ ਗਈ ਜੀ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਣਧੀਰ ਸਿੰਘ ਹੈ ਜੀ।
ਕੀ ਕੰਮ ਕਰਦੇ?
ਅਸੀਂ ਨਗਰ ਨਿਗਮ ਦੇ ਮੁਲਾਜ਼ਮ ਹੈ ਜੀ।
ਇਹ ਐਕਸੀਡੈਂਟ ਹੋਇਆ, ਕੀ ਕਾਰਨ ਕੀ ਹੋਇਆ, ਕਿਸ ਤਰ੍ਹਾਂ?
ਇਹ ਐਕਸੀਡੈਂਟ ਹੈ, ਉਧਰੋਂ ਓਵਰ ਸਪੀਡ ਤੋਂ ਗੱਡੀ ਆਈ ਜੀ ਤੇ ਗੱਡੀ ਆ ਕੇ ਸਾਡਾ ਟਰੈਕਟਰ ਕੰਮ ਕਰਕੇ ਗਲੀਆਂ ਦੇ ਵਿੱਚੋਂ ਕੰਮ ਕਰਦਾ ਸੀਗਾ, ਉਧਰੋਂ ਕੰਮ ਕਰਕੇ ਇੱਧਰ ਦੀ ਮੁੜ ਕੇ ਪਟੇਲ ਨਗਰ ਨੂੰ ਜਾ ਰਿਹਾ ਸੀਗਾ ਜੀ ਤੇ ਉਹ ਵਿੱਚ ਆ ਕੇ ਓਵਰ ਸਪੀਡ ਦੇ ਵਿੱਚ ਆ ਕੇ ਸਾਡੀ ਟਰਾਲੀ ਦੇ ਵਿੱਚ ਵੱਜ ਗਈ।
ਇੱਕ ਟਰੈਕਟਰ ਤਾਂ ਸਲਿੱਪ ਰੋਡ ਤੇ ਖੜਾ ਤੇ ਗੱਡੀ ਉਧਰ ਹੀ
ਹਾਂਜੀ, ਉਧਰੋਂ ਓਵਰ ਸਪੀਡ ਤੇ ਆ ਕੇ ਫਿਰ ਵਿੱਚ ਵੱਜ ਗਈ ਜੀ।
ਫਿਰ ਵੀ ਸਲਿੱਪ ਰੋਡ ਤੇ ਆ ਗਈ?
ਹਾਂਜੀ, ਸਲਿੱਪ ਰੋਡ ਤੇ ਆ ਗਈ।
ਕਾਰਨ ਕੀ ਹੋਇਆ ਵੀ ਇੱਧਰ ਆਉਣ ਦਾ ਉਹਦਾ?
ਪਤਾ ਨਹੀਂ ਜੀ, ਜਦੋਂ ਅਸੀਂ ਇੱਧਰ ਆਏ ਤਾਂ ਉਧਰੋਂ ਵਾਹਵਾ ਸਪੀਡ ਤੇ ਗੱਡੀ ਸੀਗੀ। ਉਹ ਕੁਦਰਤੀ ਬਸ ਜਿਹੜੇ ਇੱਥੇ ਖੜੇ ਸੀ ਸਾਈਡ ਤੇ ਹੋ ਗਏ, ਉਹਦੇ ਵਿੱਚ ਵੱਜ ਕੇ ਹੀ ਇਹ ਆ ਦੇਖੋ ਕਿੱਡਾ ਵੱਡਾ ਹਾਦਸਾ ਹੋ ਗਿਆ। ਟਰਾਲੀ ਦਾ ਹਿੱਸਾ ਜਿਹੜਾ ਚੱਕ ਕੇ ਪਰੇ ਮਾਰਿਆ, ਟਰੈਕਟਰ ਦਾ ਜਿਹੜਾ ਰਿਮ ਹੈ ਉਹ ਵਿੰਗਾ ਕਰਤਾ ਜੀ।
ਫਿਰ ਤਾਂ ਹੋਰ ਵੀ ਵੱਡਾ ਹਾਦਸਾ ਹੋ ਸਕਦਾ ਜੇ ਕੋਈ ਬੰਦੇ ਪਾਸੇ ਨਾ ਹੋਵੇ।
ਹਾਂ, ਹੋ ਸਕਦਾ ਸੀਗਾ। ਚਲੋ ਜਾਨੀ ਮਾਲੀ ਤੋਂ ਨੁਕਸਾਨ ਤੋਂ ਬਚਤ ਰਹਿ ਗਈ ਜੀ।